ਵਿਸਾਰੇ ਦੂਜਾ ਭਾਉ ਜੀਉ। ਹੁਣ ਦੂਜਾ ਭਾਉ ਕਿਹੜਾ ਹੈ? ਭਾਉ ਹੁੰਦਾ ਹੈ ਪ੍ਰੇਮ। ਦੂਜਾ ਪ੍ਰੇਮ ਹੈ ਗੁਰੂ ਕੀ ਸਾਧ ਸੰਗਤ ਜੀ ਮਾਇਆ ਦਾ। ਪਹਿਲਾ ਹੈ ਪਰਮੇਸ਼ਵਰ ਦਾ ਪ੍ਰੇਮ। ਪਰਮੇਸ਼ਵਰ ਨੂੰ ਭੁੱਲ ਕਰਕੇ, ਪਰਮੇਸ਼ਵਰ ਨੂੰ ਪਰਾਂ ਕਰਕੇ ਜਦੋਂ ਅਸੀਂ ਪ੍ਰੇਮ ਕਰਦੇ ਹਾਂ, ਉਹ ਦੂਜਾ ਪ੍ਰੇਮ ਹੈ। ਤੇ ਦੂਜਾ ਪ੍ਰੇਮ ਹੈ ਮਾਇਆ ਦਾ। ਜਦੋਂ ਆਪਾਂ ਦੁਨੀਆ ਦੇ ਵਿੱਚ ਗੁਰੂ ਕੀ ਸਾਧ ਸੰਗਤ ਜੀਓ ਦੁਨੀਆ ਜਾਣ ਕਰਕੇ ਪ੍ਰੇਮ ਕਰਦੇ ਹਾਂ ਨਾ, ਜਿਹੋ ਜਿਹੀ ਆਪਾਂ ਨੂੰ ਦਿਖਦੀ ਹੈ ਸਰੀਰਕ ਤੌਰ ਕਰਕੇ ਆਪਾਂ ਵੇਖ ਕਰਕੇ ਪ੍ਰੇਮ ਕਰਦੇ ਹਾਂ, ਪਿਆਰ ਪਾਉਂਦੇ ਹਾਂ ਨਾ, ਤੇ ਫਿਰ ਗੁਰੂ ਕੀ ਸਾਧ ਸੰਗਤ ਜੀਓ ਮਾਇਆ ਵਾਲਾ ਪਿਆਰ ਹੁੰਦਾ ਹੈ ਦੂਜਾ ਭਾਉ। ਜਦੋਂ ਆਪਾਂ ਇਸ ਦੁਨੀਆ ਦੇ ਵਿੱਚ ਹਰੀ ਪ੍ਰਭੂ ਵੇਖ ਕਰਕੇ, ਹਰੀ ਦੇ ਦਰਸ਼ਨ ਕਰਦਿਆਂ ਹੋਇਆਂ, ਹਰੀ ਨੂੰ ਜਾਣ ਕਰਕੇ, ਘਾਟ ਘਾਟ ਮੈਂ ਘਨਸਿਆਮ ਜੂ ਕਹਿਰਤ ਘਾਨ ਘਾਨ ਕੋਰ, ਤੇ ਇਹ ਸ੍ਰਿਸ਼ਟੀ ਦੇ ਵਿੱਚ ਉਹ ਵਸੇ ਹੋਏ ਖੁਦਾ ਨੂੰ ਵੇਖ ਕਰਕੇ ਜਦੋਂ ਇਹਦੇ ਨਾਲ ਪਿਆਰ ਪਾਉਂਦੇ ਹਾਂ, ਅਤੇ ਗੁਰੂ ਕੀ ਸਾਧ ਸੰਗਤ ਜੀਓ ਹਰੀ ਨੂੰ ਛੱਡ ਕਰਕੇ ਜਦੋਂ ਅਸੀਂ ਮਾਇਆ ਦੇ ਨਾਲ ਪ੍ਰੇਮ ਪਾਉਂਦੇ ਹਾਂ ਨਾ, ਕਹਿੰਦੇ ਵਿਸਾਰੇ ਦੂਜਾ ਭਾਉ ਜੀਓ, ਕਿ ਜਿਹੜਾ ਗੁਰੂ ਕੀ ਸਾਧ ਸੰਗਤ ਦੂਜਾ ਭਾਉ ਹੈ ਉਹ ਵਿਸਾਰ ਦੇਣਾ ਹੁੰਦਾ ਹੈ, ਤੇ ਨਾਲ ਆਪਣੀ ਜਿਹੜੀ ਮੱਤ ਹੈ, ਆਪਣੀ ਖੁਦ ਦੀ ਮੱਤ, ਕਿ ਅਸੀਂ ਆਪਣੇ ਮਨ ਦੇ ਨਾਲ ਸੋਚਣਾ ਕੀ ਕਰਨਾ ਹੈ ਕੀ ਨਹੀਂ ਕਰਨਾ, ਉਹ ਤਿਆਗ ਦੇਣਾ ਹੁੰਦਾ ਹੈ।